ਹੈਲੋ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਅੱਜ ਹੈਗੀ ਹੈ ਸਾਨੂੰ ਛੁੱਟੀ, ਮੈਨੂੰ ਵੀ ਛੁੱਟੀ ਹੈ। ਅੱਜ ਮੈਂ ਕਰਨੀ ਹੈ ਘਰ ਦੀ ਸਫਾਈ। ਅੱਜ ਅਸੀਂ ਬਹੁਤ ਲੇਟ ਉੱਠੇ ਹਾਂ ਨਾ, ਮਤਲਬ ਸਾਢੇ ਦਸ ਵੱਜ ਗਏ ਆ। ਤੇ ਇਹ ਸੁੱਤੇ ਹੋਏ ਨੇ। ਹੁਣ ਅਸੀਂ ਸੋਚਦੇ ਨਹੀਂ ਹਾਂ ਅੱਜ ਮੈਂ ਬਣਾਵਾਂ ਗੋਭੀ ਦੇ ਪਕੌੜੇ, ਕਿਉਂਕਿ ਰਾਤੀ ਡਿਮਾਂਡ ਹੋਈ ਸੀ ਇਹਨਾਂ ਦੀ ਕਿ ਕੁਛ ਗੋਭੀ ਲਿਆਂਦੀ ਕੋਈ ਡਿਫਰੈਂਟ ਜਿਹਾ ਬਣਾਇਆ ਕਰੋ। ਤੇ ਮੈਂ ਸੋਚ ਰਹੀ ਹਾਂ ਅੱਜ ਗੋਭੀ ਦੇ ਪਕੌੜੇ ਬਣਾ ਲਾਂ ਔਰ ਕੁਛ ਅਲੱਗ ਜਿਹਾ ਵੀ ਹੋ ਜਾਏਗਾ ਔਰ ਛੁੱਟੀ ਮਤਲਬ ਛੁੱਟੀ ਦਾ ਵੀ ਇੰਜੋਏ ਹੋ ਜਾਏਗਾ। ਚਲੋ ਦੇਖਦੇ ਹਾਂ ਕਦੋਂ ਉੱਠਦੇ ਆ, ਉੱਠ ਕੇ ਅਸੀਂ ਪਕੌੜੇ ਬਣਾਈਏ। ਅੱਜ ਵਾਸੀਆਂ ਆਈਆਂ ਬਹੁਤ। ਅਸੀਂ ਬਣਾ ਰਹੇ ਹਾਂ ਅੱਜ ਗੋਭੀ ਦੇ ਪਕੌੜੇ ਤੇ ਇਹ ਲਿਆਂਦੀ ਗੋਭੀ, ਬੜੀ ਤਾਜ਼ੀ ਹੈ, ਤਾਜ਼ੀ ਗੋਭੀ, ਬਿਲਕੁਲ ਤਾਜ਼ੀ ਹੈ, ਸਾਫ਼। ਅਸੀਂ ਬਣਾ ਰਹੇ ਹਾਂ ਗੋਭੀ ਦੇ ਪਕੌੜੇ। ਗੋਭੀ ਸਾਰੀ ਕੱਟ ਲਈ ਤੇ ਨਮਕ ਪਾ ਦਿੱਤਾ ਤੇ ਆ ਬੇਸਨ ਇਹਨੂੰ ਰੈਡੀ ਕਰ ਲਿਆ। ਹੁਣ ਰੱਖਣਾ ਤੇਲ ਚੁੱਲ੍ਹੇ ਉੱਤੇ। ਤੇਲ ਨੂੰ ਰੱਖ ਲਿਆ ਸੀ ਗਰਮ, ਹੁਣ ਕੱਢਾਂਗੇ ਪਕੌੜੇ। ਤੇ ਗੋਭੀ ਦੇ ਪਕੌੜੇ ਬਣਨੇ ਸਟਾਰਟ ਹੋ ਗਏ ਆ। ਨਾਲ ਰੱਖੀ ਹੈ ਚਾਹ। ਪਕੌੜੇ ਹੋ ਗਏ ਰੈਡੀ, ਉਧਰੋਂ ਚਾਹ ਰੈਡੀ ਹੋ ਗਈ ਹੈ। ਨੂਰ, ਸਵਾਦ ਹੈ? ਸਵਾਦ ਹੈ?
ਹਾਂਜੀ।
ਅਸੀਂ ਹੁਣ ਧੋਣ ਲੱਗੇ ਹਾਂ ਕੱਪੜੇ। ਬਹੁਤ ਗੰਦਗੀ, ਕੱਪੜੇ ਗੰਦੇ ਬਹੁਤ ਸੀ, ਮੈਂ ਧੋ ਲਈ ਅੱਜ ਛੁੱਟੀ ਵਾਲੇ ਦਿਨ। ਬਾਕੀ ਧੋਤੇ ਹੋਏ ਆ। ਅੱਜ ਅੱਜ ਬਣਾ ਰਹੇ ਹਾਂ ਇਹ ਚਟਨੀ ਹਰੀਆਂ ਭੂਕਾਂ ਦੀ।